ਅੱਜ ਦਾ ਵਿਸ਼ਾ ਖਾਸ ਕਰਕੇ ਵਿਆਹੇ ਹੋਏ ਜੋੜਿਆਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਉਹ ਹੈਗਾ ਪਤੀ ਅਤੇ ਪਤਨੀ ਦੇ ਜਾਇਦਾਦ ਦੇ ਹੱਕ, ਜਾਇਦਾਦ ਦੇ ਅਧਿਕਾਰ। ਵਿਆਹ ਤੋਂ ਬਾਅਦ ਕੀ ਹੱਕ ਨੇ, ਜੇ ਤਲਾਕ ਹੋ ਜੇ ਤਾਂ ਫਿਰ ਤਲਾਕ ਤੋਂ ਬਾਅਦ ਕੀ ਹੱਕ ਨੇ, ਅਤੇ ਪਤੀ ਜਾਂ ਪਤਨੀ ਦੀ ਮੌਤ ਦੇ ਬਾਅਦ ਕੌਣ ਕਿਹੜੀ ਜਾਇਦਾਦ ਦਾ ਹੱਕਦਾਰ ਹੁੰਦਾ ਹੈ। ਜੇ ਪਤੀ ਪਤਨੀ ਦੇ ਵਿਚਕਾਰ ਝਗੜਾ ਹੋ ਜੇ ਤਾਂ ਉਸ ਦਾ ਹੱਲ ਕਿਵੇਂ ਕੱਢਿਆ ਜਾ ਸਕਦਾ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਘਰ, ਦੁਕਾਨ, ਮਕਾਨ, ਜ਼ਮੀਨ, ਜਾਇਦਾਦ, property ਤੇ ਪਤੀ ਅਤੇ ਪਤਨੀ ਦੇ ਅਧਿਕਾਰਾਂ ਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਅੱਗੇ ਬਹੁਤ ਸਾਰੇ ਸਵਾਲ ਨੇ, ਜਿਨ੍ਹਾਂ ਸਵਾਲਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਪਤੀ ਦੀ ਜਾਇਦਾਦ ਦੇ ਵਿੱਚ ਪਤਨੀ ਦਾ ਹੱਕ ਕਦੋਂ ਲਾਗੂ ਹੁੰਦਾ ਹੈ, ਤਲਾਕ ਤੋਂ ਬਾਅਦ ਪਤਨੀ ਦਾ ਆਪਣੇ ਪਤੀ ਦੀ ਜਾਇਦਾਦ ਦੇ ਵਿੱਚ ਕਿੰਨਾ ਹੱਕ ਹੁੰਦਾ ਹੈ, ਕੀ ਤਲਾਕ ਦੇ ਮਾਮਲਿਆਂ ਦੇ ਵਿੱਚ ਪਤਨੀ ਨੂੰ ਅੱਧੀ ਜਾਇਦਾਦ ਮਿਲਦੀ ਹੈ, ਪਤੀ ਪਤਨੀ ਵਿਚਕਾਰ ਜਾਇਦਾਦ ਦੇ ਝਗੜਿਆਂ ਤੋਂ ਬਚਣ ਦੇ ਤਰੀਕੇ ਕੀ ਨੇ, ਜਾਇਦਾਦ ਦੇ ਵਿਵਾਦ ਵਿੱਚ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਜ਼ਰੂਰਤ ਪੈਂਦੀ ਹੈ, ਪਤੀ ਪਤਨੀ ਵਿਚਕਾਰ ਜਾਇਦਾਦ ਦੇ ਅਧਿਕਾਰਾਂ ਦਾ ਅਰਥ ਕੀ ਹੈ, ਵਿਆਹ ਤੋਂ ਬਾਅਦ ਜਾਇਦਾਦ ਦੇ ਹੱਕ ਕਿਉਂ ਮਹੱਤਵਪੂਰਨ ਨੇ, ਪਤੀ ਪਤਨੀ ਦੀ ਜਾਇਦਾਦ ਨਾਲ ਸੰਬੰਧਿਤ ਅਧਿਕਾਰ ਕੀ ਨੇ ਤੇ ਕਾਨੂੰਨੀ ਪ੍ਰਬੰਧ ਕੀ ਹੈ, ਪਤੀ ਪਤਨੀ ਦੇ ਇੱਕ ਦੂਜੇ ਦੀ ਜਾਇਦਾਦ ਵਿੱਚ ਅਧਿਕਾਰਾਂ ਸੰਬੰਧੀ ਨਿਯਮ ਕੀ ਨੇ, ਪਤੀ ਪਤਨੀ ਵਿਚਕਾਰ ਜਾਇਦਾਦ ਦੇ ਝਗੜਿਆਂ ਦੇ ਕਾਰਨ ਕੀ ਨੇ ਅਤੇ ਹੱਲ ਲਈ ਵਿਕਲਪ ਕੀ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਅਸੀਂ ਇਹ ਦੇਖ ਲਈਏ ਕਿ ਪਤੀ ਪਤਨੀ ਵਿਚਕਾਰ ਜਾਇਦਾਦ ਦੇ ਅਧਿਕਾਰਾਂ ਦਾ ਅਰਥ ਕੀ ਹੈ। ਜਦੋਂ ਦੋ ਵਿਅਕਤੀ ਵਿਆਹ ਕਰ ਲੈਂਦੇ ਨੇ, ਹਸਬੈਂਡ ਵਾਈਫ ਬਣ ਜਾਂਦੇ ਨੇ, ਤਾਂ ਉਹ ਸਿਰਫ ਜੀਵਨ ਸਾਥੀ ਨਹੀਂ ਬਣਦੇ, ਸਗੋਂ ਕਾਨੂੰਨੀ ਤੌਰ ਤੇ ਵੀ ਬੱਝੇ ਜਾਂਦੇ ਨੇ। ਜੀਵਨ ਸਾਥੀ ਤਾਂ ਬਣ ਹੀ ਜਾਂਦੇ ਨੇ, ਕੋਈ ਸ਼ੱਕ ਨਹੀਂ, ਪਰ ਕੁਝ ਕਾਨੂੰਨ ਬਣੇ ਹੋਏ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਰਹਿਣਾ ਪੈਂਦਾ ਹੈਗਾ। ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਵਿਆਹ ਤੋਂ ਬਾਅਦ ਵੀ ਦੋਨਾਂ ਦੀ ਜਿਹੜੀ ਆਪਣੀ ਜ਼ਮੀਨ ਜਾਇਦਾਦ property ਹੁੰਦੀ ਹੈ, ਉਹ ਉਹਨਾਂ ਦੀ ਆਪਣੀ ਆਪਣੀ ਰਹਿੰਦੀ ਹੈਗੀ। ਜਿਵੇਂ ਕਿ ਪਤੀ ਦੀ ਆਪਣੀ ਜਾਇਦਾਦ ਹੁੰਦੀ ਹੈ, ਉਸ ਦੇ ਉੱਪਰ ਉਸ ਦਾ ਅਧਿਕਾਰ ਹੁੰਦਾ ਹੈ। ਪਤਨੀ ਦੀ ਜਿਹੜੀ ਆਪਣੀ ਜ਼ਮੀਨ ਜਾਇਦਾਦ property ਹੁੰਦੀ ਹੈ, ਉਸ 'ਤੇ ਉਸ ਦਾ ਅਧਿਕਾਰ ਹੁੰਦਾ ਹੈ। ਜੇ ਦੋਨਾਂ ਨੇ ਰਲ ਕੇ ਕੋਈ ਜ਼ਮੀਨ ਜਾਇਦਾਦ property ਬਣਾਈ ਹੈ ਤਾਂ ਉਸ ਦੇ ਵਿੱਚ ਦੋਨਾਂ ਦਾ ਬਰਾਬਰ ਦਾ ਹਿੱਸਾ ਹੁੰਦਾ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਪਤਨੀ ਨੂੰ ਪਤੀ ਦੀ ਜਾਇਦਾਦ 'ਤੇ ਹੱਕ ਹੁੰਦਾ ਹੈ? ਇਸ ਦਾ ਜਿਹੜਾ ਸਿੱਧਾ ਜਿਹਾ ਜਵਾਬ ਹੈ ਉਹ ਹੈਗਾ ਹਾਂ, ਹੱਕ ਹੁੰਦਾ ਹੈ, ਪਰ ਕੁਝ ਸ਼ਰਤਾਂ ਦੇ ਨਾਲ ਹੈ। ਜਦੋਂ ਵਿਆਹ ਹੋ ਜਾਂਦਾ ਹੈ, ਵਿਆਹ ਤੋਂ ਬਾਅਦ ਪਤਨੀ ਨੂੰ ਪਤੀ ਦੀ ਜਿਹੜੀ ਸੈਲਫ ਐਕਵਾਇਰਡ, ਜਿਹੜੀ ਪਤੀ ਦੀ ਖੁਦ ਦੀ ਬਣਾਈ ਹੋਈ ਜਾਇਦਾਦ ਹੁੰਦੀ ਹੈ, ਉਸ 'ਤੇ ਕੋਈ ਸਿੱਧਾ ਹੱਕ ਨਹੀਂ ਹੁੰਦਾ ਪਤਨੀ ਨੂੰ ਪਤੀ ਦੀ ਸੈਲਫ ਐਕਵਾਇਰਡ property ਦੇ ਉੱਪਰ। ਪਰ ਜੇਕਰ ਉਹ ਪਤੀ ਦੀ ਮੌਤ ਤੋਂ ਬਾਅਦ ਜਿਉਂਦੀ ਹੈ, ਪਤੀ ਦੀ ਮੌਤ ਹੋ ਗਈ, ਪਤਨੀ ਹਜੇ ਜਿਉਂਦੀ ਹੈ, ਵਿਧਵਾ ਹੈ, ਤਾਂ ਉਸ ਨੂੰ ਬੱਚਿਆਂ ਦੇ ਬਰਾਬਰ ਹਿੱਸਾ ਮਿਲਦਾ।